ਤੇ ਅਸੀਂ ਪਿੱਛੇ ਸੋਲਾਂ ਕਮਰੇ ਸੰਗਤਾਂ ਲਈ ਬਣਾਏ ਨੇ ਤੇ ਲੰਗਰ ਦੀ ਸੇਵਾ ਚੱਲਦੀ ਹੈ। ਇਹ ਸਾਰਾ ਸੇਵਾ ਚ ਦਿੱਲੀ ਦੀ ਸੰਗਤ ਤੇ ਹੋਰ ਸੰਗਤ ਦੇ ਸਹਿਯੋਗ ਨਾਲ ਚੱਲ ਰਹੀ ਹੈ।
ਤੁਸੀਂ ਥੋੜਾ ਜਿਹਾ ਸੰਗਤਾਂ ਨੂੰ ਇਹ ਵੇਰਵਾ ਦੇ ਦਿਓ ਕਿ ਸੰਗਤਾਂ ਜਦੋਂ ਸ੍ਰੀਨਗਰ ਤੋਂ ਰੁਕਣ ਜਾਂ ਉਹਨਾਂ ਨੇ ਸਟੇ ਕਰਨਾ ਹੋਵੇ ਤੇ ਕਿੰਨੇ ਕਿਲੋਮੀਟਰ ਆਣ ਕੇ ਇਸ ਜਗ੍ਹਾ ਤੇ ਰੁਕ ਸਕਦੀਆਂ ਹਨ?
ਦਸ ਕਿਲੋਮੀਟਰ ਅੱਗੇ ਇਹ ਜਗ੍ਹਾ ਪੈਂਦੀ ਹੈ ਜੋਸ਼ੀ ਮਠ ਦੀ ਤਰਫ। ਇਹਦੇ ਅੱਗੇ ਢਾਈ ਕਿਲੋਮੀਟਰ ਪਹਿਲੇ ਅੱਗੇ ਪਾਗਲ ਨਾਲਾ ਹੈ, ਜਿਹੜਾ ਥੋੜੀ ਜਿਹੀ ਬਾਰਿਸ਼ ਪੈਣ ਤੇ ਵੀ ਬੰਦ ਹੋ ਜਾਂਦਾ ਹੈ। ਸੰਗਤ ਕੋ ਫਿਰ ਜਾਂ ਤੇ ਪੀਪਲ ਕੋਟੀ ਜਾਣ ਦਾ ਰਸਤਾ ਹੈ ਜਾਂ ਇੱਥੇ ਰੁਕਣ ਦਾ ਹੈ। ਗੁਰਦੁਆਰਾ ਪੂਰਾ ਸਾਲ ਖੁੱਲ੍ਹਾ ਰਹਿੰਦਾ। ਇੱਥੇ ਗ੍ਰੰਥੀ ਸਿੰਘ, ਇੱਕ ਸੇਵਾਦਾਰ ਲਾਂਗਰੀ ਰਹਿੰਦਾ ਹੈ, ਪਰ ਸੰਗਤ ਯਾਤਰਾ ਵੇਲੇ ਬਹੁਤ ਜ਼ਿਆਦਾ ਆਉਂਦੀ ਹੈ।
ਲੰਗਰ ਪ੍ਰਸ਼ਾਦੇ ਦਾ ਪੂਰਾ ਪ੍ਰਬੰਧ ਹੈ।
ਪੂਰੇ ਸਾਲ ਲੰਗਰ ਪ੍ਰਸ਼ਾਦੇ ਦਾ ਇੰਤਜ਼ਾਮ ਰਹਿੰਦਾ ਹੈ।
ਗੁਰਦੁਆਰਾ ਸ੍ਰੀ hemkund sahib ਦੀ ਯਾਤਰਾ ਦਾ ਆਗਾਜ਼ ਜਿਹੜਾ ਹੋ ਚੁੱਕਿਆ ਹੈ। ਪੱਚੀ ਮਈ ਨੂੰ ਗੁਰਦੁਆਰਾ ਸ੍ਰੀ hemkund sahib ਦੀ ਯਾਤਰਾ ਖੁੱਲਣ ਜਾ ਰਹੀ ਹੈ। ਜਦੋਂ ਸੰਗਤਾਂ ਪੰਜਾਬ ਤੋਂ ਜਾਂ ਦਿੱਲੀ ਤੋਂ ਚੱਲਦੀਆਂ ਹਨ, ਉਹਨਾਂ ਦੇ ਮਨ ਦੇ ਵਿੱਚ ਇੱਕ ਹੀ ਵਿਚਾਰ ਆਉਂਦਾ ਹੈ। ਸਭ ਤੋਂ ਪਹਿਲਾਂ ਸੰਗਤਾਂ ਜਦੋਂ ਚੱਲਦੀਆਂ ਹਨ ਤਾਂ ਰਿਸ਼ੀਕੇਸ਼ ਆਪਣਾ ਪੜਾਅ ਕਰਦੀਆਂ ਹਨ, ਉਸ ਤੋਂ ਬਾਅਦ ਸ੍ਰੀਨਗਰ ਤੇ ਸਿੱਧਾ ਗੋਬਿੰਦ ਘਾਟ। ਕੋਈ ਸੰਗਤਾਂ ਨੂੰ ਰਸਤੇ ਦੇ ਵਿੱਚ ਸਟੇ ਕਰਨ ਦਾ ਜਿਹੜਾ ਨਹੀਂ ਪਤਾ ਕਿ ਵੱਖ-ਵੱਖ ਥਾਵਾਂ ਤੇ ਜਿਹੜੇ ਸਟੇ ਬਣਾਏ ਗਏ ਹਨ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਅਸੀਂ ਪਿੱਪਲ ਕੋਟੀ ਦੇ ਛੋਟੇ ਜਿਹੇ ਪਿੰਡ ਪਾਖੀ ਦੇ ਵਿੱਚ ਖੜੇ ਹਾਂ, ਜਿੱਥੇ ਕਿ ਇਹਨਾਂ ਭਾਈ ਸਾਹਿਬ ਵੱਲੋਂ ਛੋਟਾ ਜਿਹਾ ਗੁਰਦੁਆਰਾ ਬਣਾਇਆ ਗਿਆ। ਇਹਨਾਂ ਨਾਲ ਕਰਦੇ ਹਾਂ ਪੂਰੀ ਗੱਲਬਾਤ ਕਿ ਕਦੋਂ ਤੋਂ ਇਹਨਾਂ ਨੇ ਇੱਥੇ ਗੁਰਦੁਆਰਾ ਬਣਾਇਆ ਔਰ ਕਿੰਨੇ ਸਮੇਂ ਤੋਂ ਜਿਹੜਾ ਇੱਥੇ ਕੰਮ ਚੱਲ ਰਿਹਾ ਸੀਗਾ ਤੇ ਕਿੰਨੇ ਕਮਰੇ ਹੁਣ ਤਾਈਂ ਜਿਹੜੇ ਤਿਆਰ ਹੋ ਚੁੱਕੇ ਹਨ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿੰਨੇ ਟਾਈਮ ਤੋਂ ਤੁਹਾਡਾ ਇੱਥੇ ਕੰਮ ਚੱਲ ਰਿਹਾ ਔਰ ਕਦੋਂ ਤੁਹਾਨੂੰ ਇਹ ਸੇਵਾ ਮਿਲੀ ਸੀ?
ਇਹ ਗੁਰਦੁਆਰਾ ਯੂਪੀ ਜਦ ਸਟੇਟ ਹੁੰਦੀ ਸੀ ਉਦੋਂ ਤੋਂ ਬਹੁਤ ਪੁਰਾਣਾ ਹੈ ਤੇ ਇਹ ਦਿੱਲੀ ਦੀ ਸੰਗਤ ਸੇਵਾ ਕਰਾ ਰਹੀ ਹੈ। ਇਹ ਸੇਵਾ ਸਾਡੇ ਕੋਲ ਦੋ ਹਜ਼ਾਰ ਵੀਹ ਤੋਂ ਹੈ ਤੇ ਅਸੀਂ ਪਿੱਛੇ ਸੋਲਾਂ ਕਮਰੇ ਸੰਗਤਾਂ ਲਈ ਬਣਾਏ ਨੇ ਤੇ ਲੰਗਰ ਦੀ ਸੇਵਾ ਚੱਲਦੀ ਹੈ। ਇਹ ਸਾਰਾ ਸੇਵਾ ਚ ਦਿੱਲੀ ਦੀ ਸੰਗਤ ਤੇ ਹੋਰ ਸੰਗਤ ਦੇ ਸਹਿਯੋਗ ਨਾਲ ਚੱਲ ਰਹੀ ਹੈ ਜੀ।
ਜਦੋਂ ਸੰਗਤਾਂ ਰਿਸ਼ੀਕੇਸ਼ ਤੋਂ ਚੱਲਦੀਆਂ ਹਨ, ਉਹਨਾਂ ਦੇ ਮਨ ਦੇ ਵਿੱਚ ਵਿਚਾਰ ਆਉਂਦਾ ਹੈ ਜਾਂ ਤਾਂ ਸ੍ਰੀਨਗਰ ਰੁਕਦੀਆਂ ਨੇ, ਜੇ ਸ੍ਰੀਨਗਰ ਵੀ ਨਹੀਂ ਰੁਕਦੀਆਂ ਤਾਂ ਗੋਬਿੰਦ ਘਾਟ ਹੀ ਜਾ ਕੇ ਰੁਕਣਾ ਪੈਂਦਾ, ਹਾਲਾਂਕਿ ਪੈਂਡਾ ਬਹੁਤ ਲੰਮਾ ਪੈ ਜਾਂਦਾ। ਮੈਂ ਚਾਹੁੰਦਾ ਕਿ ਤੁਸੀਂ ਥੋੜਾ ਜਿਹਾ ਸੰਗਤਾਂ ਨੂੰ ਇਹ ਵੇਰਵਾ ਦੇ ਦਿਓ ਕਿ ਸੰਗਤਾਂ ਜਦੋਂ ਸ੍ਰੀਨਗਰ ਤੋਂ ਰੁਕਣ ਜਾਂ ਉਹਨਾਂ ਨੇ ਸਟੇ ਕਰਨਾ ਹੋਵੇ ਤੇ ਕਿੰਨੇ ਕਿਲੋਮੀਟਰ ਆਣ ਕੇ ਇਸ ਜਗ੍ਹਾ ਤੇ ਰੁਕ ਸਕਦੀਆਂ ਹਨ?
ਪੀਪਲ ਕੋਟੀ ਤੋਂ ਦਸ ਕਿਲੋਮੀਟਰ ਅੱਗੇ ਇਹ ਜਗ੍ਹਾ ਪੈਂਦੀ ਹੈ ਜੋਸ਼ੀ ਮਠ ਦੀ ਤਰਫ। ਇਹਦੇ ਅੱਗੇ ਢਾਈ ਕਿਲੋਮੀਟਰ ਪਹਿਲੇ ਅੱਗੇ ਪਾਗਲ ਨਾਲਾ ਹੈ, ਜਿਹੜਾ ਥੋੜੀ ਜਿਹੀ ਬਾਰਿਸ਼ ਪੈਣ ਤੇ ਵੀ ਬੰਦ ਹੋ ਜਾਂਦਾ ਹੈ। ਸੰਗਤ ਕੋ ਫਿਰ ਜਾਂ ਤੇ ਪੀਪਲ ਕੋਟੀ ਜਾਣ ਦਾ ਰਸਤਾ ਹੈ ਜਾਂ ਇੱਥੇ ਰੁਕਣ ਦਾ ਹੈ। ਉਹਦੇ ਇਲਾਵਾ ਇੱਥੇ ਕੋਈ ਰੁਕਣ ਦੀ ਜਗ੍ਹਾ ਨਹੀਂ। ਇਸ ਕਰਕੇ ਇਹ ਜਗ੍ਹਾ ਜ਼ਿਆਦਾ ਰੁਕਣ ਲਈ, ਜਦੋਂ ਬੰਦ ਹੋ ਜਾਂਦਾ ਪਾਗਲ ਨਾਲਾ, ਸੰਗਤਾਂ ਦਾ ਬਹੁਤ ਉਹ ਹੁੰਦਾ ਹੈ ਰੁਕਣ ਲਈ।
ਤੇ ਕਿੰਨੀਆਂ ਸੰਗਤਾਂ ਜਿਹੜੀ ਇੱਥੇ ਤੁਹਾਡੇ ਕੋਲ ਇੱਕ ਟਾਈਮ ਦੇ ਵਿੱਚ ਰੁਕ ਸਕਦੀ ਹੈ ਜੀ?
ਇੱਥੇ ਸਾਡੇ ਕੋਲ ਸੋਲਾਂ ਕਮਰੇ ਵੱਡੇ ਹਾਲ ਨੇ, ਪਲੱਸ ਇੱਕ ਉੱਤੇ ਹਾਲ ਹੈ ਤਿੰਨ ਸੌ ਸਕੁਅਰ ਫੀਟ ਦਾ, ਉਹਦੇ ਚ ਵੀ ਸੰਗਤ ਢਾਈ ਤਿੰਨ ਸੌ ਆਰਾਮ ਨਾਲ ਸੰਗਤ ਸੌ ਜਾਂਦੀ ਹੈ।
ਠੀਕ ਆ। ਤੇ ਇਹ ਜਿਹੜੀ ਯਾਤਰਾ ਦੇ ਦੌਰਾਨ ਹੀ ਗੁਰਦੁਆਰਾ ਤੁਸੀਂ ਖੋਲਦੇ ਹੋ ਜਾਂ ਪੂਰਾ ਸਾਲ ਇਹ ਚੱਲਦਾ ਰਹਿੰਦਾ ਜੀ?
ਗੁਰਦੁਆਰਾ ਪੂਰਾ ਸਾਲ ਖੁੱਲ੍ਹਾ ਰਹਿੰਦਾ। ਇੱਥੇ ਗ੍ਰੰਥੀ ਸਿੰਘ, ਇੱਕ ਸੇਵਾਦਾਰ ਲਾਂਗਰੀ ਰਹਿੰਦਾ ਹੈ, ਪਰ ਸੰਗਤ ਯਾਤਰਾ ਵੇਲੇ ਬਹੁਤ ਜ਼ਿਆਦਾ ਆਉਂਦੀ ਹੈ।
ਲੰਗਰ ਪ੍ਰਸ਼ਾਦੇ ਦਾ ਪੂਰਾ ਪ੍ਰਬੰਧ ਹੈ?
ਪੂਰੇ ਸਾਲ ਲੰਗਰ ਪ੍ਰਸ਼ਾਦੇ ਦਾ ਇੰਤਜ਼ਾਮ ਰਹਿੰਦਾ ਜੀ।
ਠੀਕ ਆ। ਤੇ ਦਿੱਲੀ ਦੀਆਂ ਸੰਗਤਾਂ ਦਾ ਕਿੰਨਾ ਕੁ ਸਹਿਯੋਗ ਆ ਜਾਂ ਦਿੱਲੀ ਤੋਂ ਇਲਾਵਾ ਹੋਰ ਵੀ ਸੰਗਤਾਂ ਦਾ ਸਹਿਯੋਗ ਹੈਗਾ?
ਹਰ ਜਗ੍ਹਾ ਤੋਂ ਸੰਗਤ ਦਾ ਸਹਿਯੋਗ ਹੁੰਦਾ, ਵੈਸੇ ਦਿੱਲੀ ਦੇ ਸੰਗਤ ਦੇ ਕਾਫੀ ਸਹਿਯੋਗ ਹੁੰਦਾ ਜੀ।
ਠੀਕ ਆ। ਤੇ ਜਿਵੇਂ hemkund sahib ਤੋਂ ਸੰਗਤਾਂ ਵਾਪਸ ਆਉਂਦੀਆਂ ਨੇ, ਉਸ ਤੋਂ ਬਾਅਦ ਜਦੋਂ ਗੋਬਿੰਦ ਘਾਟ ਤੋਂ ਚੱਲਦੀਆਂ, ਉਹ ਵੀ ਥੋੜਾ ਜਿਹਾ ਏਰੀਆ ਦੱਸ ਦਿਓ ਕਿ ਇੱਥੋਂ ਇੱਥੇ ਰੁਕ ਸਕਦੀਆਂ।
ਜੋਸ਼ੀ ਮਠ ਤੋਂ ਇਹ ਤੇਈ ਕਿਲੋਮੀਟਰ ਇੱਧਰ ਹੈ, ਤੇ ਜੋਸ਼ੀ ਮਠ ਤੋਂ ਪੀਪਲ ਕੋਟੀ ਵੱਲ ਨੂੰ ਆਓਗੇ ਤਾਂ ਤੇਈ ਕਿਲੋਮੀਟਰ ਪੈਂਦਾ, ਤੇ ਜੇ ਇੱਧਰੋਂ ਦੀ ਪੀਪਲ ਕੋਟੀ ਤੋਂ ਆਓਗੇ ਤਾਂ ਦਸ ਕਿਲੋਮੀਟਰ ਜੋਸ਼ੀ ਮਠ ਦੀ ਤਰਫ। ਪਾਖੀ ਪਿੰਡ ਹੈ, ਇਹ ਟਰਨ ਦੇ ਉੱਤੇ ਔਨ ਰੋਡ ਗੁਰਦੁਆਰਾ ਹੈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਰੋਡ ਦੇ ਉੱਪਰ ਹੀ ਜਿਹੜਾ ਇਹਨਾਂ ਵੱਲੋਂ ਇੱਕ ਗੁਰਦੁਆਰਾ ਬਣਾਇਆ ਗਿਆ ਹੈ ਔਰ ਯੂਪੀ ਦੇ ਸਮੇਂ ਇਹਨਾਂ ਕੋਲ ਇੱਥੇ ਗੁਰਦੁਆਰਾ ਜਿਹੜਾ ਸਥਿਤ ਸੀਗਾ। ਉਸ ਟਾਈਮ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਨੇ ਯਾਤਰਾ ਜਿਹੜੀ ਆ ਜਦੋਂ ਸ਼ੁਰੂ ਹੋ ਜਾਂਦੀ ਆ, ਉਸ ਟਾਈਮ ਇਹਨਾਂ ਨੇ ਬਿਲਡਿੰਗ ਬਣਾਉਣੀ ਸ਼ੁਰੂ ਕੀਤੀ। ਹੌਲੀ ਹੌਲੀ ਅੱਜ ਇਹਨਾਂ ਕੋਲ ਤਕਰੀਬਨ ਕੋਈ ਸੋਲਾਂ ਕੋ ਕਮਰੇ ਨੇ, ਹਾਲ ਹੈ, ਜਿੱਥੇ ਕਿ ਤਕਰੀਬਨ ਜ਼ਿਆਦਾ ਨਹੀਂ ਦੋ ਹਜ਼ਾਰ ਪੱਚੀ ਸੌ ਸੰਗਤ ਜਿਹੜੀ ਆਰਾਮ ਨਾਲ ਰੁਕ ਸਕਦੀ ਆ। ਤੇ ਜਦੋਂ ਵੀ ਤੁਸੀਂ ਰਿਸ਼ੀਕੇਸ਼ ਤੋਂ ਚੱਲੋ ਜਾਂ ਤੁਸੀਂ ਰਸਤੇ ਦੇ ਵਿੱਚ ਕਿਤੇ ਸਟੇ ਕਰਨਾ ਚਾਹੋ, ਤੇ ਮੇਰਾ ਤਾਂ ਇਹੀ ਕਹਿਣਾ ਕਿ ਤੁਸੀਂ ਇੱਥੇ ਆਣ ਕੇ ਸਟੇ ਕਰ ਸਕਦੇ ਹੋ। ਔਰ ਬੜਾ ਹੀ ਪ੍ਰਬੰਧ ਇੱਥੇ ਵਧੀਆ ਇਹਨਾਂ ਵੱਲੋਂ ਕੀਤਾ ਗਿਆ, ਲੰਗਰ ਦਾ ਪ੍ਰਬੰਧ ਹੈ, ਅਟੈਚ ਬਾਥਰੂਮ ਜਿਹੜੇ ਦਿੱਤੇ ਗਏ ਹਨ। ਜਦੋਂ ਵੀ ਤੁਸੀਂ ਰਿਸ਼ੀਕੇਸ਼ ਤੋਂ ਰਵਾਨਾ ਹੋਵੋਗੇ, ਪਹਿਲਾਂ ਜਿਹੜਾ ਸਟੇ ਸੀਗਾ ਸ਼੍ਰੀਨਗਰ, ਉਸ ਤੋਂ ਬਾਅਦ ਨਗਰਾਸੂ। ਨਗਰਾਸੂ ਤੋਂ ਅੱਗੇ ਜਿਹੜੀਆਂ ਸੰਗਤਾਂ ਸਨ ਉਹ ਬਹੁਤ ਜ਼ਿਆਦੀਆਂ ਖੱਜਲ ਖਵਾਰ ਹੁੰਦੀਆਂ ਸਨ। ਉਹ ਕਿਉਂ ਹੁੰਦੀਆਂ ਸਨ ਕਿ ਇਸ ਤੋਂ ਅੱਗੇ ਜਿਹੜਾ ਇੱਕ ਪਾਗਲ ਨਾਲਾ ਜਿਹੜਾ ਜਦੋਂ ਮੌਸਮ ਖਰਾਬ ਹੋ ਜਾਂਦਾ ਜਾਂ ਬਾਰਿਸ਼ਾਂ ਹੁੰਦੀਆਂ ਨੇ, ਉਸ ਦੇ ਦੌਰਾਨ ਉਹ ਪਾਗਲ ਨਾਲਾ ਜਿਹੜਾ ਚੱਲ ਪੈਂਦਾ ਸੀਗਾ ਔਰ ਸੰਗਤਾਂ ਨੂੰ ਬਹੁਤ ਜ਼ਿਆਦਾ ਖੱਜਲ ਖਰਾਬੀ ਹੁੰਦੀ ਸੀਗੀ। ਜਾਂ ਤਾਂ ਸੰਗਤਾਂ ਨੂੰ ਵਾਪਸ ਜਾ ਕੇ ਸ਼੍ਰੀਨਗਰ ਜਾਂ ਨਗਰਾਸੂ ਰੁਕਣਾ ਪੈਂਦਾ ਸੀਗਾ ਜਾਂ ਪਿੱਪਲ ਕੋਟੀ ਜਾ ਕੇ ਹੀ ਰੁਕਣਾ ਪੈਂਦਾ ਸੀਗਾ, ਹੋਟਲ ਲੈਣੇ ਪੈਂਦੇ ਸੀਗੇ। ਹੁਣ ਸੰਗਤਾਂ ਦੀ ਸਹੂਲਤ ਵਾਸਤੇ ਤੁਹਾਨੂੰ ਦੱਸ ਦਿੰਨੇ ਆ ਕਿ ਇੱਥੇ ਪਾਖੀ ਦੇ ਵਿੱਚ ਇਹਨਾਂ ਵੱਲੋਂ ਇੱਕ ਗੁਰਦੁਆਰਾ ਸਥਿਤ ਬਣਾਇਆ ਗਿਆ ਹੈ ਔਰ ਉਸੇ ਸਥਾਨ ਤੇ ਅਸੀਂ ਖੜੇ ਹਾਂ ਔਰ ਇਸ ਤੇ ਆ ਕੇ ਤੁਸੀਂ ਰੁਕ ਸਕਦੇ ਹੋ। ਇਸ ਤੇ ਕਮਰਿਆਂ ਦਾ ਪ੍ਰਬੰਧ, ਹਾਲ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ ਜਿਹੜਾ ਇਹਨਾਂ ਵੱਲੋਂ ਬਹੁਤ ਵਧੀਆ ਕੀਤਾ ਗਿਆ ਹੈ। ਅਸੀਂ ਤੁਹਾਨੂੰ ਦਿਖਾ ਰਹੇ ਸੀਗੇ ਗੁਰਦੁਆਰਾ ਸਾਹਿਬ ਦਾ ਵਿਊ ਪਾਖੀ ਦੇ ਵਿੱਚ। ਕੈਮਰਾਮੈਨ ਅਮਨਦੀਪ ਦੇ ਨਾਲ ਬਲਰਾਜ ਸਿੰਘ, the unmute TV.